ਸੱਚ ਦੀ ਆਵਾਜ਼ ਨੂੰ ਦਬਾ ਨਹੀਂ ਸਕਦੇ। ਸੱਚ ਤਾਂ ਸਾਹਮਣੇ ਇੱਕ ਦਿਨ ਆਉਣਾ ਹੀ ਆਉਣਾ।
ਐਮਐਸਪੀ ਦੀ ਮੰਗ ਨੂੰ ਕਿਵੇਂ ਵੇਖ ਰਹੇ ਹੋ? ਕਾਨੂੰਨ ਬਣਾਉਣ ਦੀ ਗੱਲ ਹੋ ਰਹੀ ਸੀ, ਵਿੱਚ ਹੀ ਚੱਲ ਰਹੀ ਹੈ, ਹਜੇ ਟਾਮਾਟੋਲ ਹੋ ਰਹੀ ਹੈ ਗੱਲ, ਉਸ ਚੀਜ਼ ਨੂੰ ਕਿਵੇਂ ਵੇਖ ਰਹੇ ਹੋ? ਕਿਉਂਕਿ ਐਮਐਸਪੀ ਅਗਰ ਲਾਗੂ ਹੁੰਦੀ ਹੈ ਤਾਂ ਸਾਰੇ ਦੇਸ਼ ਨੂੰ ਫਾਇਦਾ ਹੋਊਗਾ, ਕਾਨੂੰਨ ਬਣਦਾ ਤਾਂ ਉਹ ਤੇ ਸਰਕਾਰ ਹਜੇ ਤੱਕ ਉਸ ਤੇ ਪੂਰੇ ਤਰੀਕੇ ਨਾਲ ਗੱਲਬਾਤ ਨਹੀਂ ਕਰ ਰਹੀ।
ਦੇਖੋ ਜੀ, ਸਰਕਾਰ ਨੇ ਤਾਂ ਸੋਚਿਆ ਵੀ ਜੇ ਕਿਸਾਨਾਂ ਨੂੰ ਐਮਐਸਪੀ ਦੇਤੀ ਤੇ ਇਹ ਤਾਂ ਕਰਜ਼ੇ ਥੱਲੇ ਆ ਕੇ ਮਾਨ ਨਹੀਂ। ਸਾਡੇ ਤਾਂ ਸਾਡੇ ਗੁਰੂਆਂ ਦੀ ਧਰਤੀ ਤੋਂ ਅਸੀਂ ਆਏ ਹਾਂ, ਸਾਡੇ ਤਾਂ ਅਸੀਂ ਤਾਂ ਸਾਡੇ ਕੋਈ ਨੁਕਸਾਨ ਵੀ ਹੋ ਜਾਵੇ, ਕੁਛ ਵੀ ਹੋ ਜਾਵੇ, ਸਾਡੇ ਤਾਂ ਫਸਲ ਫੇਰ ਵੀ ਦੁੱਗਣੀ ਤਿੱਗਣੀ ਹੋ ਕੇ ਨਿਕਲਦੀ ਆ। ਸਰਕਾਰ ਤਾਂ ਚਾਹੁੰਦੀ ਹੀ ਨਹੀਂ ਵੀ ਕਿਸਾਨ ਨੂੰ ਐਮਐਸਪੀ ਦਈਏ। ਸਰਕਾਰ ਦੀ ਜੇ ਨੀਤ ਸਾਫ਼ ਹੋਵੇ ਤਾਂ ਮੈਨੂੰ ਨਹੀਂ ਲੱਗਦਾ ਤੀ ਅੱਜ ਆ ਮੀਟਿੰਗਾਂ ਕਰਨੀਆਂ ਪੈਂਦੀਆਂ। ਸਰਕਾਰ ਨੂੰ ਵੀ ਦਿਸਦਾ ਹੀ ਆ ਸਾਰਾ ਕੁਝ। ਕਿਸਾਨ ਬਦਨਾਮ ਕਰ ਰਹੇ ਨੇ ਜੀ, ਮਹਿੰਗੀਆਂ ਮਹਿੰਗੀਆਂ ਗੱਡੀਆਂ ਲੈਂਦੇ ਨੇ ਜੀ, ਮਹਿੰਗੇ ਮਹਿੰਗੇ ਕੱਪੜੇ ਪਾਉਂਦੇ ਆ। ਕੀ ਗੱਲ, ਸਾਡਾ ਸ਼ੌਂਕ ਨਹੀਂ? ਸਾਡੇ ਬਜ਼ੁਰਗਾਂ ਨੇ ਇੰਨੀਆਂ ਮਿਹਨਤਾਂ ਕਰ ਕਰਕੇ ਬੰਜਰ ਜ਼ਮੀਨਾਂ ਆਬਾਦ ਕਰੀਆਂ ਨੇ ਤੇ ਅੱਜ ਜੇ ਉਹਨਾਂ ਦਾ ਮਨ ਕਰਦਾ ਵਧੀਆ ਕੱਪੜਾ ਪਾਈਏ, ਵਧੀਆ ਜੁੱਤੀ ਪਾਈਏ, ਵਧੀਆ ਗੱਡੀ ਲਈਏ, ਕੀ ਗੱਲ, ਸਾਡਾ ਨਹੀਂ ਸ਼ੌਂਕ? ਅਸੀਂ ਵੀ ਆਪਣੇ ਸ਼ੌਂਕ ਪੂਰੇ ਕਰਨੇ ਆ, ਸਾਡਾ ਵੀ ਜੀ ਕਰਦਾ। ਕੋਈ ਵੀ ਤੁਸੀਂ ਦੇਖ ਲਿਓ, ਕਿਤੇ ਚਲੇ ਜਾਓ, ਮਹਿੰਗੇ ਫੰਕਸ਼ਨ ਤੇ ਚਲੇ ਜਾਓ, ਕਿਤੇ ਵੀ ਚਲੇ ਜਾਓ, ਉੱਥੇ 2-2 3-3 ਹਜ਼ਾਰ ਦਾ ਜੋੜ। ਅਸੀਂ ਤਾਂ ਉਹਨਾਂ ਨੂੰ ਕਹਿ ਨਹੀਂ ਰਹੇ, ਉਹ ਆਪਣੀ ਮਿਹਨਤ ਕਰਦੇ ਆ, ਅਸੀਂ ਆਪਣੀ ਕਰਦੇ ਆ। ਅਸੀਂ ਤਾਂ ਹਾਰਡ ਵਰਕ ਕਰਕੇ ਦਿਨ ਰਾਤ ਮਤਲਬ ਖੇਤਾਂ 'ਚ ਮਰ ਕੇ ਅਸੀਂ ਆਪਣਾ ਕੰਮ ਕਰਦੇ ਆ ਤੇ ਸਰਕਾਰ ਨੂੰ ਉਹ ਵੀ ਚੁੱਭਦੇ ਆ ਜੇ ਅਸੀਂ ਕੋਈ ਗੱਡੀ ਲੈ ਲਈ। ਸਿਰਫ ਗੱਡੀ ਦਿੰਦੀ ਆ ਉਹਨਾਂ ਨੂੰ, ਇਹ ਤਾਂ ਨਹੀਂ ਦੇਖਦਾ ਵੀ ਪਿੱਛੇ ਲੋਨ ਵੀ ਹੋਣਾ ਹੈ ਗੱਡੀ ਤੇ। ਮਹਿੰਗੇ ਮਹਿੰਗੇ ਲੋਨ ਲੈ ਕੇ ਅਸੀਂ ਆਪਣੇ ਘਰਾਂ ਦਾ ਗੁਜ਼ਾਰਾ ਕਰਦੇ ਆ ਨਾ। ਇਹ ਸਰਕਾਰ ਦੀਆਂ ਨਾਕਾਮੀਆਂ ਨੇ ਸਿਰਫ ਬਦਨਾਮ ਕਰਨ ਦੇ ਲਈ ਕਿਸਾਨਾਂ ਨੂੰ।
ਲਗਾਤਾਰ ਕਿਸਾਨ ਸ਼ੰਭੂ ਖਨੌਰੀ ਬਾਰਡਰ ਤੇ ਡਟੇ ਹੋਏ ਨੇ। ਮੌਸਮ ਦੇ ਹਾਲਾਤ ਵੀ ਬਦਲਦੇ ਨਜ਼ਰ ਆ ਰਹੇ ਨੇ, ਪਰ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਆ। ਇੱਕ ਹੋਰ ਮੀਟਿੰਗ ਹੋਣ ਦੀ ਜਿਹੜੀ ਸੰਭਾਵਨਾ ਦੱਸੀ ਜਾ ਰਹੀ ਕੇਂਦਰੀ ਮੰਤਰੀਆਂ ਦੇ ਨਾਲ, ਅਤੇ ਉਸ ਤੋਂ ਪਹਿਲਾਂ ਕਿਸਾਨ ਆਗੂਆਂ ਦੀ ਖੁਦ ਦੀ ਇੱਕ ਮੀਟਿੰਗ ਹੋਵੇਗੀ, ਜਿਸ ਦੇ ਵਿੱਚ ਕੱਲ੍ਹ ਜੋ ਸਰਕਾਰ ਵੱਲੋਂ ਪ੍ਰਪੋਜ਼ਲ ਦਿੱਤਾ ਗਿਆ ਉਸ ਤੇ ਚਰਚਾ ਹੋਵੇਗੀ ਅਤੇ ਉਸ ਤੋਂ ਬਾਅਦ ਕੇਂਦਰੀ ਮੰਤਰੀਆਂ ਦੇ ਸਾਹਮਣੇ ਇੱਕ ਹੋਰ ਮੀਟਿੰਗ ਹੋਵੇਗੀ।